ਫਿਲੌਰ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਨਗਰ ਕੀਰਤਨ ਸਜਾਇਆ ਗਿਆ। ਸਰਬੰਸਦਾਨੀ ਅਮਿਤ ਦੇ ਦਾਤੇ ਸ਼ਹਿਨਸ਼ਾਹ ਪਿਤਾ ਧੰਨ ਧੰਨ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਵਿੱਚ ਇਤਿਹਾਸਕ ਗੁਰਦੁਆਰਾ ਸ੍ਰੀ ਬਾਉਲੀ ਸਾਹਿਬ ਫਿਲੌਰ ਵਿਖੇ ਨਗਰ ਕੀਰਤਨ ਸਜਾਏ ਗਏ। ਅਰਦਾਸ ਕਰਨ ਉਪਰੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨੂੰ ਫੁੱਲਾਂ ਲੱਦੀ ਸੁੰਦਰ ਪਾਲਕੀ ਸਾਹਿਬ 'ਚ ਸ਼ਸ਼ੋਭਿਤ ਕੀਤਾ ਗਿਆ। ਪੰਜ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਨੇ ਰਵਾਨਗੀ ਪਾਈ, ਜੋ ਕਿ ਪਿੰਡ ਨੰਗਲ, ਰਾਮਗੜ੍ਹ ਤੋਂ ਫਿਲੌਰ ਸ਼ਹਿਰ ਹੁੰਦਾ ਹੋਇਆ ਸ਼ਾਮ ਸਮੇਂ ਇਤਿਹਾਸਕ ਗੁਰਦੁਆਰਾ ਸ੍ਰੀ ਬਾਉਲੀ ਸਾਹਿਬ ਵਿਖੇ ਪੁੱਜ ਕੇ ਸੰਪੂਰਨ ਹੋਇਆ। ਇਸ ਮੌਕੇ ਹਜ਼ਾਰਾਂ ਸੰਗਤਾਂ ਨੇ ਨਗਰ ਕੀਰਤਨ ਵਿੱਚ ਸ਼ਮੂਲੀਅਤ ਕੀਤੀ। ਰਾਗੀ ਸਿੰਘਾਂ ਨੇ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਰਾਸਤੇ ਵਿੱਚ ਸੰਗਤਾਂ ਵੱਲੋਂ ਫੁੱਲਾਂ ਦੀ ਵਰਖਾ ਕੀਤੀ ਗਈ ਅਤੇ ਗੱਤਕਾ ਪਾਰਟੀਆਂ ਵੱਲੋਂ ਜ਼ੌਹਰ ਵਿਖਾਏ ਗਏ। ਰਾਸਤੇ ਵਿੱਚ ਸੰਗਤਾਂ ਵਾਸਤੇ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਵਾਏ ਗਏ। ਚਾਰ ਜਨਵਰੀ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਜਾਣਗੇ ਅਤੇ ਛੇ ਜਨਵਰੀ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਇਸ ਮੌਕੇ ਗੁਰਦੁਆਰਾ ਸਿੰਘਾਂ ਸ਼ਹੀਦਾਂ ਡੇਰਾ ਬਾਬਾ ਜਰਨੈਲ ਸਿੰਘ ਨੰਗਲ ਬੇਟ ਦੇ ਮੁੱਖ ਸੇਵਾਦਾਰ ਬਾਬਾ ਸੁਖਵਿੰਦਰ ਸਿੰਘ, ਸਾਬਕਾ ਹਲਕਾ ਵਿਧਾਇਕ ਅਕਾਲੀ ਦਲ ਬਲਦੇਵ ਖਹਿਰਾ, ਮਨਜੀਤ ਸਿੰਘ ਬਿੱਲਾ ਪਿੰਡ ਨੰਗਲ, ਜਸਪਾਲ ਸਿੰਘ ਪਾਲਾ ਲੰਬਾੜਦਾਰ ਪਿੰਡ ਰਾਮਗੜ੍ਹ, ਇੰਦਰਜੀਤ ਸਿੰਘ ਲਾਂਬਾ, ਦਵਿੰਦਰ ਸਿੰਘ ਖਾਲਸਾ ਪਿੰਡ ਨੰਗਲ, ਸਰਬਜੀਤ ਸਿੰਘ ਬਿੱਲਾ ਮੁਹੱਲਾ ਸੰਤੋਖਪੁਰਾ, ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ, ਮੈਨੇਜਰ ਮੌ ਸਾਹਿਬ ਕਮਲਜੀਤ ਸਿੰਘ, ਮੀਰੀ ਪੀਰੀ ਸੇਵਕ ਸੁਸਾਇਟੀ, ਸੁਖਮਨੀ ਸੁਸਾਇਟੀ, ਬੀਬੀ ਹਰਜਿੰਦਰ ਕੌਰ ਸੈਨਹਬੀ, ਭਾਈ ਕਨਈਆ ਜੀ ਸੇਵਕ ਜਥਾ ਬੌਲੀ ਸਾਹਿਬ, ਦੀਪ ਸਿੰਘ, ਸੇਵਕ ਸਿੰਘ ਬਾਬਾ ਰਣਜੀਤ ਸਿੰਘ ਰਾਣਾ ਸੰਤੋਖਪੁਰਾ, ਧੰਨ ਧੰਨ ਬਾਬਾ ਬੁੱਢਾ ਜੀ ਸੇਵਾ ਸਿਮਰਨ ਸੁਸਾਇਟੀ ਲੁਧਿਆਣਾ, ਭਾਈ ਮਨਪ੍ਰੀਤ ਸਿੰਘ ਆਦਿ ਹਾਜ਼ਰ ਹੋਏ। AP news Punjabi ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਖਾਸ ਰਿਪੋਰਟ।
ਵਾਹਿਗੁਰੂ। ਸੱਚੀ ਤੇਰੀ ਸਿਫਤ ਸੱਚੀ ਸਾਲਾਹ, ਸੱਚੀ ਤੇਰੀ ਕੁਦਰਤ, ਸੱਚੇ ਪਾਤਸ਼ਾਹ। ਅੱਲਾ ਪਾਕਮ ਪਾਕ ਹੈ ਅੱਲਾ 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 ਪਾਕੰ ਪਾਕ ਹੈ ਅੱਲਾ। ਅੱਲਾ ਪਾਕੰ ਪਾਕ ਹੈ ਅੱਲਾ। ਸ਼ੱਕ ਕਰੋ ਜੇ ਦੂਸਰ ਹੋਏ, ਸ਼ੱਕ ਕਰੋ ਜੇ ਦੂਸਰ ਹੋਏ, ਅੱਲਾ ਪਾਕ।
ਇਹ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬੇ ਕਮਾਲ ਸਰਬੰਸਦਾਨੀ ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਪੁਰਬ ਨੂੰ ਸਮਰਪਿਤ ਗੁਰਦੁਆਰਾ ਬਾਉਲੀ ਸਾਹਿਬ ਤੋਂ ਹਰ ਸਾਲ ਦੀ ਤਰ੍ਹਾਂ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਪਾਤਸ਼ਾਹ ਮਹਾਰਾਜ ਨਗਰ ਕੀਰਤਨ ਵੱਖ ਵੱਖ ਥਾਵਾਂ ਤੋਂ ਰਵਾਨਾ ਹੁੰਦੇ ਆ।
ਕਹਿੰਦੇ ਕਿਲ੍ਹਾ ਸੇ ਨਿਕਲ ਚੱਲੋ, ਕਹਿੰਦੇ ਹੁਣ ਕਿਲ੍ਹਾ ਛੱਡਾਂਗੇ ਆਪਾਂ, ਤਿਆਰੀ ਕਰੋ। ਦੇਖਦੇ ਹਾਂ ਮੈਦਾਨੇ ਜੰਗ 'ਚ ਕੀ ਰੰਗ ਰੂਪ ਉਘੜਦੇ।
ਅੱਜ ਵੀ ਇਹ ਨਗਰ ਕੀਰਤਨ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਮੈਂ ਆਪਣੇ ਵੱਲੋਂ, ਸਰਪੰਚ ਬਾਬਾ ਪੰਜਾਬੀ ਸੰਗਤ ਚੱਲ ਵਾਲੇ ਵੱਲੋਂ, ਸਾਰੇ ਜਥੇ ਵੱਲੋਂ ਸਮੁੱਚੇ ਅਮਰ ਦੇ ਆਦੇਸ਼ ਕਰਦਾ ਜਿੰਨੀਆਂ ਸੰਗਤਾਂ ਨੂੰ ਬੇਨਤੀ ਕਰਦਾ, ਸਾਰੀਆਂ ਸੰਗਤਾਂ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋ।
ਦੁਸ਼ਮਣ ਸੇ ਹੋਸ਼ਿਆਰ ਰਹੋ, ਇਹ ਸਾਡੇ ਕਲਗੀਧਰ ਪਿਤਾ ਦੀ ਆਗਿਆ ਹੈ। ਕਹਿੰਦੇ ਦੁਸ਼ਮਣ ਤੋਂ ਕਦੇ ਬੇਧਿਆਨੀ ਨਹੀਂ ਕਰਨੀ, ਕਦੇ ਦੁਸ਼ਮਣ ਨੂੰ ਮਾੜਾ ਨਹੀਂ ਸਮਝਣਾ।
ਸਤਿਗੁਰੂ ਪਾਤਸ਼ਾਹ ਦੇ ਪਾਵਨ ਬਚਨ ਹਨ, ਜਾਨ ਮਾਰ ਨਾ ਪੁੱਛੀ, ਨਾ ਕੌਣ ਜਾਤੀ, ਮਾਸ ਕੌਣ ਨਾ ਜਾਤੀ, ਅਗਰ ਨਾ ਹੋਤੇ ਗੋਬਿੰਦ ਸਿੰਘ ਬਚਪਨ ਨੂੰ ਸਤਿਗੁਰੂ ਸਾਨੂੰ ਵਰਤਨ ਸਾਰ।
ਤੇ ਸਾਹਿਬ ਕਹਿੰਦੇ ਨੇ ਗਿੱਦੜ ਮਾਰਨਾ ਨਾ, ਸ਼ੇਰ ਦਾ ਸਮਾਨ ਲੈ ਕੇ ਚੱਲੋ। ਦੁਸ਼ਮਣ ਸੇ ਹੋਸ਼ਿਆਰ ਰਹੋ ਔਰ ਸੰਭਲ ਚੱਲੋ।
ਆਓ ਕਲਗੀਧਰ ਪਾਤਸ਼ਾਹ ਨੇ ਆਪਾਂ ਗੁਰਮੁਖ ਦੇਹ ਦੀ ਮਿੱਟੀ ਕਰਤੀ ਆਈ ਹੈ।
ਸਾਹਿਬ ਕਹਿੰਦੇ ਪੈਰ ਧਰੋ ਫੂਕ ਫੂਕ ਕੇ, ਸੋਚ ਕੇ ਸਮਝ ਕੇ, ਤਾਈ ਗਿਆ ਵਕਤ ਵਿਚਾਰੇ ਸੋ ਬੰਦਾ ਹੋਏ।
ਆਓ ਉਹਨਾਂ ਨੂੰ ਆਪਾਂ ਸਾਰੇ ਰਲ ਕੇ ਉਹਨਾਂ ਦੇ ਆਗੂ ਦੀਆਂ ਖੁਸ਼ੀਆਂ ਵਿੱਚ ਸ਼ਾਮਲ ਹੋ ਕੇ ਗੁਰੂ ਘਰ ਨੂੰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।